ਇੱਧਰ ਖੜਾ ਸੀ, ਉਧਰ ਮੋਟਰਸਾਈਕਲ ਖੜ ਗਿਆ। ਮੈਂ ਸੋਚਿਆ ਗਾਹਕ ਆ ਗਿਆ। ਉਹ ਮੂੰਹ ਬਣਿਆ ਸੀ, ਬਾਅਦ 'ਚ ਦੇਖਿਆ ਉਹ ਆ ਨਹੀਂ, ਚਾਰ ਜਣੇ ਸੀ, ਦੋ ਜਣੇ ਮੋਟਰਸਾਈਕਲ ਤੇ ਖੜੇ ਸੀ, ਅ, ਬੈਠੇ ਸੀ, ਸਟਾਰਟ ਮੋਟਰਸਾਈਕਲ ਸੀ ਜੀ।
ਤਿੰਨ ਜਾਣੇ ਸੀ।
ਉਹ ਆ ਕੇ ਬੜਾ ਗਰਾਸਾ ਲੈ ਕੇ ਦੋ ਗਰਾਸਾ ਮਾਰਿਆ ਦੋਨੋਂ, ਦੋ ਬੰਦੇ ਦੋਨੋਂ ਸਾਈਡ, ਸ਼ੀਸ਼ਾ ਮੇਰਾ ਟੁੱਟ ਗਿਆ। ਮੈਂ ਬਾਹਰ ਨਿਕਾਲਿਆ, ਉਹ ਬੰਦਾ ਮੋਟਰਸਾਈਕਲ ਸਟਾਰਟ ਸੀ।
ਪਿਛਲੇ ਦੋ ਕੁ ਦਿਨਾਂ 'ਚ ਕਿਸੇ ਨਾਲ ਕੋਈ ਬਹਿਸਬਾਜ਼ੀ ਹੋਈ ਹੋਵੇ ਕੋਈ?
ਨਹੀਂ ਜੀ ਨਹੀਂ, ਕੋਈ ਉਲਟਾ ਸਿੱਧਾ ਬੋਲ ਵੀ ਦਿੰਦਾ। ਮੈਂ ਰਾਤ ਨੂੰ ਹੈ, ਮੈਂ ਪਿੱਤੇ ਖੱਤੇ, ਮੈਂ ਕਹਿੰਦਾ ਚਲ ਹੁਣ ਪੀਆ ਖਾਇਆ, ਮੈਂ ਬੋਲਿਆ ਨਹੀਂ, ਜੋ ਸ਼ਾਂਤ ਹੋ ਜਾਂਦਾ ਪੈਸੇ।
ਨਹੀਂ, ਮੰਨ ਲਓ ਕੋਈ ਨੌਜਵਾਨ ਆਏ ਹੋਣ ਬਰਗਰ ਖਾਣ, ਕਹਿੰਦੇ ਹੁਣ ਪੈਸੇ ਆ ਨਹੀਂ, ਤੁਸੀਂ ਮਨਾ ਕਰ ਦਿੱਤਾ ਹੋਵੇ?
ਨਹੀਂ, ਮੈਂ ਤਾਂ ਉੱਦਾਂ ਦੇ ਦੇਣਾ ਜੀ, ਪੈਸੇ ਨਹੀਂ ਲੈਂਦਾ ਮੈਂ। ਜਾਓ ਜੀ, ਲੜਾਈ ਨਹੀਂ ਕਰਨਾ, ਮੈਂ ਉੱਦਾਂ ਹੀ ਦੇ ਦਿੰਦਾ ਜੀ।
ਅੱਛਾ
ਕੋਈ ਬੰਦਾ ਭੁੱਖਾ ਆਣਾ, ਉਹ ਕਹਿੰਦਾ ਪੈਸੇ ਹੈ ਨਹੀਂ ਜੀ, ਤਾਂ ਉੱਦਾਂ ਖਾ ਲਓ ਜੀ, ਦੋ ਬਰਗਰ ਖਾ ਲਓ, ਚਾਰ ਬਰਗਰ ਖਾ ਲਓ ਜੀ।
ਅੱਛਾ ਵੀ ਮੱਖਣ ਇਹ ਚਾਹੁੰਦਾ ਕਿ ਪੰਗੇ 'ਚ ਨਹੀਂ ਪੈਣਾ, ਵੀ ਜਿੱਦਾਂ ਨਿਬੜਦੀ ਨਿਬੇੜ ਲਈਏ।
ਹਾਂਜੀ ਹਾਂਜੀ ਹਾਂਜੀ।
ਪਰ ਹੁਣ
ਇਹ ਦੂਜੀ ਵਾਰੀ ਹੋਇਆ ਜੀ ਪ੍ਰੋਗਰਾਮ ਇਹ, ਪਹਿਲੀ ਵਾਰੀ ਮੇਰੀ ਦੁਕਾਨ ਤੇ ਹੋਇਆ।
ਹੂੰ ਪ੍ਰੋਗਰਾਮ।
ਆਹ ਪ੍ਰੋਗਰਾਮ ਹੀ ਆ, ਉਹ ਤਾਂ ਛੇ ਸੱਤ ਜਾਣੇ ਸੀਗੇ, ਗੱਡੀ 'ਚ ਆਏ ਸੀਗੇ।
ਅੱਛਾ ਜੀ,
ਉਹ ਕੁੱਟ ਮਾਰ ਕੇ ਵੀ ਗਏ, ਪੈਸੇ ਵੀ ਕੱਢ ਕੇ ਲੈ ਗਏ ਸੀਗੇ।
ਅੱਛਾ, ਇੱਕ ਸਾਡਾ ਯਾਰ ਦੋਸਤ ਜੋ ਕੈਨੇਡਾ ਚੱਲ ਗਿਆ, ਉੱਥੋਂ ਉਹਦੇ ਕੋਲ ਇੱਥੋਂ ਗੱਡੀ ਵੀ ਖੋਹ ਲਈ ਸੀਗੀ।
ਹਾਂਜੀ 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 ਹਾਂ, ਪਤਾ ਉਹ ਵੀ।
ਰੋਡ ਤੇ ਰਾਤ ਨੂੰ।
ਤੇ ਮਤਲਬ ਫਿਰ ਇੱਥੇ ਹੌਲੀ ਹੌਲੀ ਦਹਿਸ਼ਤ ਵੱਧਦੀ ਪਈ ਹੈ। ਕਿੰਨੀ ਜ਼ੋਰ ਦੀ ਇੱਥੇ ਮਾਰਿਆ ਗੜਾਸਾ।
ਟਰੇ ਵੀ ਟੇਢਾ ਹੋ ਗਿਆ ਜੀ, ਟਰੇ ਵੀ ਟੇਢਾ ਹੋ ਗਿਆ ਜੀ, ਇੰਨਾ ਜ਼ੋਰ ਤੇ ਮਾਰਿਆ।
ਹੂੰ ਇਹ ਇਹ ਦੇਖੋ ਜੋ ਸੀਨ ਲੱਗ ਰਿਹਾ, ਜਿੰਨਾ ਕਿ ਅਸੀਂ ਅੰਦਾਜ਼ੇ ਲਾ ਪਾ ਰਹੇ ਹਾਂ, ਐਂਗਲ ਤੋਂ ਸੋਚ ਪਾ ਰਹੇ ਹਾਂ, ਫਿਲਹਾਲ ਤਾਂ ਡਰਾਇਆ ਹੀ ਗਿਆ, ਫਿਲਹਾਲ ਤਾਂ ਧਮਕਾਇਆ ਹੀ ਗਿਆ, ਡਰਾਇਆ ਹੀ ਗਿਆ ਇੱਕ ਤਰੀਕੇ।
ਹਾਂਜੀ ਹਾਂਜੀ
ਹੁਣ ਤੁਸੀਂ ਕੋਈ ਗਲਤੀ ਕੀਤੀ ਹੈ ਤਾਂ ਦੱਸੋ।
ਹਾਂਜੀ ਸਰ। ਨਹੀਂ, ਕੋਈ ਗਲਤੀ ਨਹੀਂ ਸਾਡੇ ਸੇ ਜੀ। ਤੁਸੀਂ ਇਹ ਇਹ ਹੈ ਨਾ, ਮੈਂ ਪਿੰਡ 'ਚ ਰਹਿੰਦਾ, ਪਿੰਡ ਪਰ ਪੰਚ ਨੂੰ ਪੁੱਛ ਲਓ ਕੋਈ ਰੇਖੋ।
ਪਰ ਹਾਲਾਤ ਦੇਖ ਕੇ ਸੱਚੀਓ ਮਨ ਵਿੱਚ ਬੜੀ ਬੇਚੈਨੀ ਹੁੰਦੀ ਕਿ ਅਸੀਂ ਕਿੱਧਰ ਨੂੰ ਵੱਧਦੇ ਪਏ ਹਾਂ। ਇੱਕ ਪਾਸੇ ਤਾਂ ਸਰਕਾਰਾਂ ਕਹੀ ਜਾਂਦੀ ਹੈ ਕਿ ਬਾਹਰੋਂ ਗੋਰੇ ਆ ਕੇ ਇੱਥੇ ਕੰਮ ਕਰੂਗੇ, ਪਰ ਜਿਹੜੇ ਨੇਪਾਲੀ ਆ ਮੈਨੂੰ ਲੱਗਦਾ ਉਹ ਭੱਜ ਜਾਣੇ ਆ। ਕਿ ਚਿੱਟੇ ਦਾ ਪ੍ਰਕੋਪ ਵਧੀ ਜਾਂਦਾ, ਬੰਦਾ ਬੰਦੇ ਦਾ ਬੈਰੀ ਹੋ ਗਿਆ, ਕਾਬੂ ਹੀ ਨਹੀਂ ਆ ਰਿਹਾ ਇਹ ਕੋਹੜ। ਦੋਸਤੋ, ਅਮਨ ਕਾਨੂੰਨ ਦੀ ਸਥਿਤੀ ਇਸ ਤਰੀਕੇ ਵਿਗੜ ਗਈ ਹੈ, ਲੁੱਟ ਖਸੁੱਟ, ਸਨੈਚਿੰਗ, ਦਹਿਸ਼ਤਗਰਦੀ ਇੰਨੀ ਵੱਧ ਗਈ ਹੈ ਕਿ ਇਉਂ ਲੱਗਦਾ ਕਿ ਪੰਜਾਬ 'ਚ ਤਾਂ ਟੁੱਟ ਜਾਣਾ ਹੈ ਰਿਕਾਰਡ ਦੋਸਤੋ, ਪੰਜਾਬ 'ਚ ਤਾਂ ਟੁੱਟ ਜਾਣਾ ਹੈ ਰਿਕਾਰਡ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਇਸ ਸਮੇਂ ਪਿੰਡ ਮੱਲਪੁਰ ਅੜਕਾਂ ਜਿਹੜੀ ਸੜਕ ਕਰੀਹੇ ਵੱਲ ਨੂੰ ਜਾਂਦੀ ਹੈ ਉੱਥੇ ਮੌਜੂਦ ਹਾਂ ਔਰ ਕੱਲ ਰਾਤੀ ਇੱਥੇ ਦਹਿਸ਼ਤਗਰਦੀ ਕੀਤੀ ਗਈ ਹੈ, ਗੁੰਡਾਗਰਦੀ ਸਿਖਰਾਂ ਤੇ ਹੋਈ ਹੈ। ਔਰ ਮੈਂ ਬੜੀ ਵਾਰ ਕਹਿ ਚੁੱਕਾ ਕਿ ਜਿਹੜੇ ਦਹਿਸ਼ਤਗਰਦ ਨੇ, ਜਿਹੜੇ ਲੋਕਾਂ ਦੇ ਮਨਾਂ ਵਿੱਚ ਡਰ ਪਾਉਂਦੇ ਆ, ਲੁੱਟਾਂ ਖੋਹਾਂ ਕਰਦੇ, ਉਹਨਾਂ ਨੂੰ ਕੋਈ ਡਰ ਨਹੀਂ, ਕੋਈ ਭੌ ਨਹੀਂ। ਪਰ ਆਮ ਬੰਦਾ ਜਿਹੜਾ ਆ, ਉਹਦੀ ਰਾਤ ਉਹਦਾ ਦਿਨ ਤਾਂ ਫਿਰ ਡਰ 'ਚ ਨਿਕਲਦਾ, ਸਹਿਮ 'ਚ ਨਿਕਲਦਾ ਕਿ ਮੇਰਾ ਬਣੂਗਾ ਕੀ। ਆਹ ਰੇਹੜੀ ਹੈ ਜੀ, ਮੱਖਣ ਨੇਪਾਲੀ ਦੀ ਰੇਹੜੀ ਹੈ। ਇਹ ਕਹਿੰਦਾ ਮੈਂ ਕੋਈ ਕੰਮ ਨਹੀਂ ਕਰਦਾ ਜਾਲੀ, ਪਰ ਰਾਤੀ ਕੋਈ ਮੇਰੀ ਰੇਹੜੀ ਤੋੜ ਗਿਆ ਜਿਹਦਾ ਨਾਮ ਹੈ ਮੱਖਣ ਨੇਪਾਲੀ।
ਤਾਂ ਫੁਟੇਜ ਵੀ ਤੁਸੀਂ ਨਾਲ ਦੀ ਨਾਲ ਤੁਸੀਂ ਦੇਖ ਪਾ ਰਹੇ ਹੋ, ਸਕਰੀਨ ਤੇ ਫੁਟੇਜ ਚੱਲ ਰਹੀ ਹੈ, ਕਿੱਦਾਂ ਤਿੰਨ ਨਕਾਬਪੋਸ਼ ਆਉਂਦੇ ਆ, ਮੋਟਰਸਾਈਕਲ ਉਹ ਸਾਈਡ ਤੇ ਖੜਾ ਕਰ ਦਿੰਦੇ ਆ, ਉਸ ਤੋਂ ਬਾਅਦ ਆ ਕੇ ਮਿੰਟਾਂ ਸਕਿੰਟਾਂ ਵਿੱਚ ਇੱਥੇ ਹਮਲਾ ਕਰਦੇ ਆ ਔਰ ਸ਼ੀਸ਼ੇ ਤੁਸੀਂ ਦੇਖ ਪਾ ਰਹੇ ਹੋ ਤੋੜ ਕੇ ਨੁਕਸਾਨ ਕਰਕੇ ਭੱਜ ਜਾਂਦੇ ਆ। ਮੱਖਣ ਹੋਣਾ ਨਾਲ ਗੱਲਬਾਤ ਵੀ ਕਰਾਵਾਂਗੇ, ਮੱਖਣ ਨੇਪਾਲੀ ਨਾਲ, ਪਰ ਤੁਸੀਂ ਆਹ ਸਿਚੁਏਸ਼ਨ ਦੇਖ ਲਓ, ਕੱਚ ਹੀ ਕੱਚ ਖਿਲ ਰਿਹਾ ਹੋਇਆ ਔਰ ਇਹਨਾਂ ਦਾ ਬਚਾਅ ਹੋ ਗਿਆ ਕਿ ਕੱਚ ਅੱਖ 'ਚ ਨਹੀਂ ਵੱਜਿਆ, ਕਿਤੇ ਸਿਰ ਤੇ ਨਹੀਂ ਵੱਜਿਆ, ਕੋਈ ਗੰਭੀਰ ਸੱਟ ਨਹੀਂ ਵੱਜੀ। ਆ ਮਠਿਆਈ ਦੀ ਦੁਕਾਨ ਵੀ ਇਹਨਾਂ ਨਾਲ ਆ। ਮੱਖਣ ਬਾਈ ਇਹ ਨੇ ਔਰ ਇਹ ਇਹਨਾਂ ਦਾ ਬੇਟਾ ਹੈ। ਕਹਿੰਦੇ ਕਿ ਬੜੇ ਮੁਸ਼ਕਿਲ ਨਾਲ ਬੇਟੇ ਨੂੰ ਵੀ ਤੰਦਰੁਸਤ ਕੀਤਾ, ਕੋਈ ਸਰੀਰਕ ਕਸ਼ਟ ਵੀ ਆ ਗਿਆ ਸੀਗਾ, ਕਿਸੇ ਨਾਲ ਵੈਰ ਵਿਰੋਧ ਨਹੀਂ, ਪਰ ਰਾਤ ਜੋ ਹਾਲਾਤ ਬਣੇ ਉਹਦੇ ਕਰਕੇ ਸਹਿਮੇ ਹੋਏ ਆ। ਮੱਖਣ, ਇੱਕ ਵਾਰੀ ਮੈਂ ਤਾਂ ਆਪਣੀ ਜ਼ੁਬਾਨੀ ਦੱਸਦਾ, ਤੁਸੀਂ ਵੀ ਸਮਝਾਓ ਹੋਇਆ ਕੀ, ਤੁਸੀਂ ਕਿੱਥੇ ਖੜੇ ਸੀਗੇ ਔਰ ਮੌਕੇ ਦੇ ਹਾਲਾਤ ਕੀ ਬਣੇ?
ਜੀ। ਮੈਂ ਜੀ ਅੰਦਰ ਖੜਾ ਸੀ ਜੀ, ਮੈਂ ਅੰਦਰ ਖੜਾ ਸੀ, ਉਧਰ ਮੋਟਰਸਾਈਕਲ ਖੜ ਗਿਆ।
ਛੱਡ ਦੇ।
ਮੈਂ ਸੋਚਾ ਗਾਹਕ ਆ ਗਿਆ। ਉਹ ਮੂੰਹ ਬਣਿਆ ਸੀ, ਬਾਅਦ 'ਚ ਦੇਖਿਆ ਉਹ ਆ ਅ- ਨਹੀਂ, ਚਾਰ ਜਣੇ ਸੀ, ਦੋ ਜਣੇ ਮੋਟਰਸਾਈਕਲ ਤੇ ਖੜੇ ਸੀ, ਅ, ਬੈਠੇ ਸੀ, ਸਟਾਰਟ ਮੋਟਰਸਾਈਕਲ ਸੀ ਜੀ।
ਤਿੰਨ ਜਾਣੇ ਸੀ,
ਉਹ ਆ ਕੇ ਬੜਾ ਗਰਾਸਾ ਲੈ ਕੇ ਦੋ ਗਰਾਸਾ ਮਾਰਿਆ ਦੋਨੋਂ, ਦੋ ਬੰਦੇ ਦੋਨੋਂ ਸਾਈਡ, ਸ਼ੀਸ਼ਾ ਮੇਰਾ ਟੁੱਟ ਗਿਆ। ਮੈਂ ਬਾਹਰ ਨਿਕਾਲਿਆ, ਉਹ ਬੰਦਾ ਮੋਟਰਸਾਈਕਲ ਸਟਾਰਟ ਸੀ, ਉਸ 'ਤੇ ਬਹਿ ਗਿਆ ਜੀ।
ਤੁਸੀਂ ਕਿੱਥੇ ਖੜੇ ਸੀਗੇ ਤੇ ਮੁੰਡਾ ਤੁਹਾਡਾ?
ਮੈਂ ਅੰਦਰ ਸੀ, ਮੁੰਡਾ ਵੀ ਅੰਦਰੇ ਸੀ ਜੀ, ਸੈਟਲਮੈਂਟ ਕਰਦਾ ਸੀ, ਜਾਣੇ ਕੇ ਤਿਆਰੀ ਕਰਦਾ ਸੀ ਜੀ।
ਕਿੰਨੇ ਵਜੇ ਦਾ ਟਾਈਮ ਸੀ?
ਜੀ ਉਹੀ ਨੌ ਪੌਣੇ ਨੌ ਵਜੇ ਦੀ ਗੱਲ ਹੈ ਜੀ।
ਹੂੰ ਫਿਰ ਉਸ ਤੋਂ ਬਾਅਦ ਕੀ ਹੋਇਆ?
उसको बाद वो ਮਾਰ ਕੇ ਮੋਟਰਸਾਈਕਲ ਤੇ ਭੱਜ ਗਿਆ। ਮੈਂ ਥੋੜਾ ਅੱਗੇ ਦੌੜਾ, ਉਹ ਤੇਜ਼ ਭੱਜ ਗਿਆ ਉਹ।
ਕੋਈ ਗਾਲੀ ਗਲੋਚ, ਕੋਈ ਧਮਕੀ,
ਨਹੀਂ, ਕੁਛ ਵੀ ਨਹੀਂ ਬੋਲ, ਨਹੀਂ ਨਹੀਂ, ਕੋਈ ਧਮਕੀ ਨਹੀਂ ਜੀ, ਕੁਛ ਵੀ ਨਹੀਂ ਜੀ, ਕੋਈ ਫੋਨ ਵੀ ਨਹੀਂ ਆਇਆ।
ਕੋਈ ਤੁਹਾਨੂੰ ਫੋਨ ਆਇਆ ਹੋਵੇ,
ਉਹ ਅ- ਅਚਾਨਕ ਆ ਕੇ ਮਾਰ ਕੇ ਭੱਜ ਗਿਆ।
ਕੋਈ ਲਾਗ ਡਾਟ,
ਨਹੀਂ ਜੀ, ਕੋਈ ਨਹੀਂ। ਮੈਨੂੰ बीस ਸਾਲ ਹੋ ਗਏ ਇੱਥੇ ਜੀ, ਕੋਈ ਕਿਸੇ ਸੇ ਲੜਾਈ ਝਗੜਾ ਨਹੀਂ ਹੈ ਜੀ। ਮੈਂ बीस ਸਾਲ ਸੇ ਇੱਥੇ ਕੰਮ ਕਰਦਾ ਜੀ।
ਕੋਈ ਤੁਹਾਡੇ ਮੁੰਡੇ ਦੀ ਲਾਗ ਡਾਟ?
ਨਹੀਂ, ਮੁੰਡੇ ਵੀ ਨਹੀਂ, ਮੁੰਡੇ ਬਹੁਤ ਵਧੀਆ ਹੈ।
ਹੂੰ
ਤੁਸੀਂ ਪਿੰਡ ਕੇ ਪੰਚ ਕੋ ਪੁੱਛ ਲਓ ਕਿੱਦਾਂ ਕੀ ਹੈ ਬੰਦੇ।
ਪਿੰਡ ਕਿਹੜੇ ਰਹਿੰਦੇ ਤੁਸੀਂ?
ਮਾਲਪੁਰ ਅਰਕਾ ਜੀ।
ਮੱਲਪੁਰ ਅੜਕਾ ਜੀ ਰਹਿੰਦੇ ਹੋ, ਠੀਕ ਹੈ।
ਹਾਂਜੀ।
ਕੋਈ ਏਦਾਂ ਤਾਂ ਨਹੀਂ ਕਿ ਪਿਛਲੇ ਦੋ ਕੁ ਦਿਨਾਂ 'ਚ ਕਿਸੇ ਨਾਲ ਕੋਈ ਬਹਿਸਬਾਜ਼ੀ ਹੋਈ ਹੋਵੇ ਕੋਈ?
ਨਹੀਂ ਜੀ ਨਹੀਂ, ਕੋਈ ਉਲਟਾ ਸਿੱਧਾ ਬੋਲ ਵੀ ਦਿੰਦਾ, ਮੈਂ ਰਾਤ ਨੂੰ ਹੈ, ਮੈਂ ਪਿੱਤੇ ਖੱਤੇ, ਮੈਂ ਕਹਿੰਦਾ ਚਲੋ ਪੀਆ ਖਾਇਆ, ਮੈਂ ਬੋਲਿਆ ਨਹੀਂ, ਜੋ ਸ਼ਾਂਤ ਹੋ ਜਾਂਦਾ ਪੈਸੇ।
ਨਹੀਂ, ਮੰਨ ਲਓ ਕੋਈ ਨੌਜਵਾਨ ਆਏ ਹੋਣ ਬਰਗਰ ਖਾਣ, ਕਹਿੰਦੇ ਹੁਣ ਪੈਸੇ ਆ ਨਹੀਂ, ਤੁਸੀਂ ਮਨਾ ਕਰ ਦਿੱਤਾ ਹੋਵੇ?
ਨਹੀਂ, ਮੈਂ ਤਾਂ ਉੱਦਾਂ ਦੇ ਦੇਣਾ ਜੀ, ਪੈਸੇ ਨਹੀਂ ਲੈਂਦਾ ਮੈਂ। ਜਾਓ ਜੀ, ਲੜਾਈ ਨਹੀਂ ਕਰਨਾ, ਮੈਂ ਉੱਦਾਂ ਹੀ ਦੇ ਦਿੰਦਾ ਜੀ।
ਅੱਛਾ
ਕੋਈ ਬੰਦਾ ਭੁੱਖਾ ਆਣਾ, ਉਹ ਕਹਿੰਦਾ ਪੈਸੇ ਹੈ ਨਹੀਂ ਜੀ, ਤਾਂ ਉੱਦਾਂ ਖਾ ਲਓ ਜੀ, ਦੋ ਬਰਗਰ ਖਾ ਲਓ, ਚਾਰ ਬਰਗਰ ਖਾ ਲਓ ਜੀ।
ਅੱਛਾ, ਵੀ ਮੱਖਣ ਇਹ ਚਾਹੁੰਦਾ ਕਿ ਪੰਗੇ 'ਚ ਨਹੀਂ ਪੈਣਾ, ਵੀ ਜਿੱਦਾਂ ਨਿਬੜਦੀ ਨਿਬੇੜ ਲਈਏ।
ਹਾਂਜੀ ਹਾਂਜੀ ਹਾਂਜੀ
ਪਰ ਹੁਣ ਫਿਰ ਕੀ ਸਥਿਤੀ, ਹੁਣ ਕਿਸ ਤੇ ਸ਼ੱਕ ਹੈਗਾ?
ਹਾਂਜੀ ਸ਼ੱਕ ਮੈਨੂੰ ਨਹੀਂ ਜੀ ਕਿਸੇ ਪਰ ਜੀ।
ਫਿਰ ਹੱਲ ਕਿੱਦਾਂ ਹੋਊਗਾ?
ਇਹ ਪਤਾ ਨਹੀਂ ਅਚਾਨਕ ਆ ਕੇ ਮਾਰ ਕੇ ਚਲ ਗਿਆ।
ਮੋਟਰਸਾਈਕਲ ਦਾ ਨੰਬਰ ਨੋਟ ਕੀਤਾ?
ਨਹੀਂ ਜੀ, ਮੋਟਰਸਾਈਕਲ ਆਇਆ ਨਹੀਂ ਜੀ, ਉੱਤੇ ਆ ਗਏ ਸੀ ਜੀ।
ਨਹੀਂ, ਜਦੋਂ ਤੁਸੀਂ ਮਗਰ ਭੱਜੇ ਆ,
ਉਹ ਉਸਮੇਂ ਹੈ ਹੀ ਨਹੀਂ ਸੀ ਮੋਟਰਸਾਈਕਲ, ਕੁਛ ਲਗਾਇਆ ਸੀ ਨੰਬਰ ਤੇ ਜੀ, ਹੈ ਹੀ ਨਹੀਂ ਜੀ।
ਨੰਬਰ ਪਲੇਟ ਹੈ ਨਹੀਂ ਸੀ। ਕਿੰਨੇ ਜਿਹੜੇ ਚਾਰ ਜਣੇ ਆਏ ਸੀ, ਕੋਈ ਉਮਰ ਦਾ ਅੰਦਾਜ਼ਾ ਹੈ ਕਿੰਨੀ ਕੁ ਸੀਗੀ?
ਉਮਰ ਸੀ ਬਸ ਵੀਹ ਬਾਈ ਸਾਲ ਦਾ ਮੁੰਡੇ ਸੀ ਜੀ, ਹਲਕੀ ਉਮਰ ਦਾ ਸੀ।
ਤੇ ਫਿਰ ਇਹ ਕੀ ਲੱਗਦਾ ਡਰਾਉਣ ਲਈ ਆਏ ਸੀਗੇ? ਦੇਖੋ ਜੇ ਹਮਲਾ ਕਰਨ ਆਏ ਹੁੰਦੇ ਤੁਹਾਡੇ ਤੇ, ਫਿਰ ਤਾਂ ਤੁਸੀਂ ਦੋਏ ਪਿਓ ਪੁੱਤ ਸੀ ਉਹ ਕਰ ਸਕਦੇ ਸੀਗੇ, ਪਰ ਇਹਦਾ ਮਤਲਬ ਦਹਿਸ਼ਤ ਪਾਈ ਗਈ, ਡਰਾਇਆ ਗਿਆ।
ਹਾਂਜੀ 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 ਇਹ ਡਰਾਇਆ ਗਿਆ ਜੀ, ਇਹ ਡਰਾਇਆ ਗਿਆ ਹੈ ਕਿ ਤੁਸੀਂ ਇੱਥੇ ਨਹੀਂ ਕੰਮ ਕਰੋ।
ਕਿਸੇ ਨੇ ਕਿਹਾ ਵੀ ਇਦਾਂ ਤੁਹਾਨੂੰ ਕਿ ਕੰਮ ਨਾ ਕਰੋ?
ਨਹੀਂ, ਮੈਨੂੰ ਨਹੀਂ ਜੀ, ਮੈਨੂੰ ਕੋਈ ਨਹੀਂ ਕਿਹਾ ਜੀ।
ਹੂੰ
ਇਹ ਡਰਾਇਆ ਗਿਆ, ਜੋ ਹਮਲਾ ਕਰਨਾ ਹੋਗਾ ਤਾਂ ਮੈਂ ਮੇਰੇ ਬਸ ਜਿਹੜਾ ਡਾਇਰੈਕਟ ਕਰਨਾ ਸੀ।
ਹੂੰ ਤੇ ਹੁਣ ਤੁਸੀਂ ਪੁਲਿਸ ਰਿਪੋਰਟ ਕਰਾਤੀ ਆ?
ਇਹ ਮੈਂ ਪੁਲਿਸ ਰਿਪੋਰਟ ਦਸ ਵਜੇ ਫੋਨ ਕੀਤਾ ਜੀ।
ਰਾਤੀ ਆਏ?
ਰਾਤੀ ਜੀ। ਆ, ਉਹ ਪੁਲਿਸ ਨਹੀਂ ਨਹੀਂ ਆਇਆ।
ਸਵੇਰੇ?
ਸਵੇਰੇ ਸਾਢੇ ਨੌ ਵਜੇ ਮੈਂ ਗਿਆ ਸੀ ਪੁਲਿਸ ਦਫ਼ਤਰ ਮੇ, ਲਿ- ਲਿਖਾ ਕੇ ਕੰਪਲੇਨ ਦੇ ਕੇ ਆਇਆ ਜੀ। ਉਹ ਫਿਰ ਵੀ ਨਹੀਂ ਕੋਈ ਸੁਣਵਾਈ ਜੀ।
ਆਏ ਨਹੀਂ?
ਆਏ ਨਹੀਂ, ਕੁਛ ਨਹੀਂ ਆਇਆ, ਕੋਈ ਵੀ ਨਹੀਂ ਆਇਆ।
ਕਿਉਂ ਪੁੱਛਿਆ ਪੁੱਛਿਆ ਨਹੀਂ ਕਾਰਨ ਕੀ ਹੈ?
ਜੋ ਨਹੀਂ, ਉਹ ਪੁੱਛਿਆ, ਮੇਰੇ ਕੋਲ ਲਿਖ ਕੇ ਸਾਰੇ ਪ੍ਰੂਫ ਦਿਆ ਉਹਨੂੰ, ਇੱਦਾਂ ਕਿ ਮੇਰੇ ਗਾ- ਮੇਰੇ ਨਾਲ ਹੋਇਆ ਹੈ।
ਹੂੰ
ਉਹ ਲਿਖ ਕੇ ਦਿਆ ਹੈ, ਕਹਿੰਦਾ ਕੋਈ ਨਹੀਂ, ਉੱਥੇ ਪਹੁੰਚ ਜਾਣਾ, ਕੋਈ ਇੱਧਰ ਹੈ, ਪਤਾ ਨਹੀਂ ਉੱਥੇ ਕੋਈ ਸੁਣਵਾਈ ਨਹੀਂ ਹੈ ਜੀ।
ਰੱਬੇ ਹੀ ਵਾਰਸ ਹੈ ਫਿਰ, ਬਾਲੀ ਵਾਰਸ ਰੱਬੇ ਹੀ ਹੈ।
ਹਾਂਜੀ ਹਾਂਜੀ ਹਾਂਜੀ
ਅੱਛਾ, ਤੁਸੀਂ ਉਹਨਾਂ ਨੂੰ ਸੀਸੀਟੀਵੀ ਦਿਖਾਤੀ ਫਿਰ?
ਹਾਂਜੀ ਹਾਂਜੀ।
ਹੈ, ਪੁਲਿਸ ਵਾਲਿਆਂ ਨੂੰ ਸੀਸੀਟੀਵੀ ਦਿਖਾਈ?
ਉਹ ਮੋਬਾਈਲ ਨਹੀਂ, ਉਹ ਨਹੀਂ ਦਿਖਾਇਆ ਜੀ।
ਹਾਂ, ਦਿਖਾਣਾ ਸੀ ਨਾ ਕਿ ਦੇਖੋ ਇਦਾਂ ਹਮਲਾ ਕਰਕੇ ਗਏ ਆ।
ਹਾਂ।
ਚਲੋ, ਰੱਬੇ ਹੀ ਬਾਲੀ ਹੈ ਜੀ, ਰੱਬੇ ਹੀ ਬਾਲੀ ਹੈ ਜੀ।
ਕਹਿੰਦੇ ਸੀ ਆਵਾਂਗੇ।
ਤਾਇਆ ਜੀ।
ਨਗਰ ਦੇ ਵਿੱਚ ਪਹੁੰਚੇ ਪੀਵੀ ਬੱਤੀ ਵਾਲਿਆਂ ਦਾ ਬਹੁਤ dinesh suri ਜੀ, ਬਹੁਤ ਵੱਡਾ ਧੰਨਵਾਦ ਤੁਹਾਡਾ ਜੀ ਐਨ, ਧੰਨਵਾਦ, ਸਾਡੇ ਨਗਰ 'ਚ ਪਹੁੰਚੇ ਆ।
ਜੀ ਜੀ।
ਸੋ ਮੱਖਣ ਨੇਪਾਲੀ ਜੀ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਬੱਚੇ ਪਾਲਦਾ ਆ। ਇੱਥੋਂ ਲਗਭਗ ਵੀਹ ਪੱਚੀ ਸਾਲ ਤੋਂ ਸਾਡੇ ਇਸ ਨਗਰ ਵਿੱਚ ਰਹਿ ਰਿਹਾ ਹੈਗਾ।
ਹੂੰ ਹੂੰ
ਇਸ ਵੀਰ ਦੀ ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ ਹੈਗਾ ਆ। ਸੋ ਜਿਹੜੇ ਬੱਚੇ ਇੱਦਾਂ ਦਾ ਅਜਿਹਾ ਕੰਮ ਕਰਕੇ ਗਏ ਆ, ਜਿਹੜੇ ਮਿਹਨਤ ਮਜ਼ਦੂਰੀ ਕਰਦੇ, ਇਹ ਅਜਿਹਾ ਨਹੀਂ ਹੋਣਾ ਚਾਹੀਦਾ।
ਪੰਜ ਸਾਹਿਬ, ਗੱਲ ਪਤਾ ਕੀ, ਅੱਜ ਮੱਖਣ ਨਾ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾ ਹੋਊਗਾ, ਔਰ ਮੋਰੇ ਰਾਹ ਬਾਟੇ ਲੋਕਾਂ ਨੂੰ ਰੋਕ ਰੋਕ ਕੇ ਘੇਰੂਗੇ, ਦਹਿਸ਼ਤ ਵਧੇ ਨਾ, ਇਹਦੇ ਕਰਕੇ ਨਕੇਲ ਪੈਣੀ ਬਹੁਤ ਜ਼ਰੂਰੀ ਹੈ।
ਹਾਂਜੀ, ਇਹ ਤਾਂ ਜ਼ਰੂਰੀ, ਹਾਂਜੀ, ਪੰਜਾਬ ਪੁਲਿਸ ਨੂੰ ਚਾਹੀਦਾ ਕਿ ਇਹ 'ਤੇ ਜ਼ਰੂਰ ਨਕੇਲ ਪਾਉਣੀ ਚਾਹੀਦੀ ਹੈ। ਹਾਂਜੀ,
ਇੱਥੇ ਪੀਸੀਆਰ ਦਾ ਗੇੜਾ ਰਹਿੰਦਾ?
ਪੀ ਸੀ ਆਰ ਤਾਂ ਸਾਡੇ ਸਰ ਨਹੀਂ ਆਉਂਦੀ।
ਹਾਂਜੀ,
ਉੱਦਾਂ ਕਦੇ ਇੱਥੇ ਆ ਉ ਜਾਂਦੇ, ਖੜ ਜਾਂਦੇ, ਨਾਕਾ ਨੂੰ ਕੱਢ ਕੇ ਕਿਸੇ ਲੰਘਣਾ ਹੋਵੇ, ਉੱਦਾਂ ਨਹੀਂ ਆਉਂਦਾ ਕੋਈ ਵੀ।
ਸੇ ਨਾਕਾ ਨੂਕਾ ਲੱਗਣਾ ਹੋਵੇ ਜਾਂ ਚਾਹ ਚੁ ਪੀਣੀ ਹੋਵੇ।
ਜਾ ਕਿਸੇ ਲੰਘਣਾ ਹੋਵੇ, ਆਹੋ, ਕਿਸੇ ਲੰਘਣਾ ਲੰਘਣਾ।
ਇਹ ਦੂਜੀ ਵਾਰੀ ਹੋਇਆ ਜੀ ਪ੍ਰੋਗਰਾਮ ਇਹ,
ਦੱਸੋ ਕੀ ਕਹਿੰਦੇ ਜੀ?
ਹੂੰ ਪ੍ਰੋਗਰਾਮ।
ਪਹਿਲੀ ਵਾਰੀ ਮੇਰੀ ਦੁਕਾਨ ਤੇ ਹੋਇਆ। ਆਹ ਪ੍ਰੋਗਰਾਮ ਹੀ ਆ, ਉਹ ਤਾਂ ਛੇ ਸੱਤ ਜਾਣੇ ਸੀਗੇ, ਗੱਡੀ 'ਚ ਆਏ ਸੀਗੇ, ਉਹ ਕੁੱਟ ਮਾਰ ਕੇ ਵੀ ਗਏ, ਪੈਸੇ ਵੀ ਕੱਢ ਕੇ ਲੈ ਗਏ ਸੀਗੇ।
ਅੱਛਾ ਜੀ। ਅੱਛਾ, ਇੱਕ ਸਾਡਾ ਯਾਰ ਦੋਸਤ ਸੀ, ਉਹ ਕੈਨੇਡਾ ਚੱਲ ਗਿਆ, ਉੱਥੋਂ ਉਹਦੇ ਕੋਲ ਇੱਥੋਂ ਗੱਡੀ ਵੀ ਖੋਹ ਲਈ ਸੀਗੀ।
ਹਾਂਜੀ ਹਾਂਜੀ ਹਾਂਜੀ, ਹਾਂ ਪਤਾ ਉਹ ਵੀ।
ਹਾਂਜੀ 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 ਹਾਂਜੀ, ਪਰਲੇ ਪਾਸੇ ਰੋਡ ਤੇ ਰਾਤ ਨੂੰ।
ਤੇ ਮਤਲਬ ਫਿਰ ਇੱਥੇ ਹੌਲੀ ਹੌਲੀ ਦਹਿਸ਼ਤ ਵੱਧਦੀ ਪਈ ਹੈ।
ਹਾਂਜੀ।
ਪੁਲਿਸ ਦਾ ਗੇੜਾ ਰੈਗੂਲਰ ਚਾਹੀਦਾ। ਇਹਨਾਂ ਦੀ ਜਾਨ ਮਾਲ ਦੀ ਰਾਖੀ ਕਿਹਨੇ ਕਰਨੀ ਹੈ, ਜਿਹੜੇ ਸਾਰਾ ਦਿਨ ਟੈਕਸ ਦਿੰਦੇ ਆ? ਬਾਪੂ ਜੀ, ਤੁਹਾਡਾ ਘਰ ਵੀ ਨੇੜੇ ਆ,
ਆਹ ਸਾਡਾ ਦੁਕਾਨਾਂ ਵੀ ਸਾਡੀਆਂ ਹੀ ਆ।
ਇਹ ਕਿਰਾਇਆ ਦੇ ਇਹਨੂੰ, ਇਹ ਕਿਰਾਇਆ ਜੀ।
ਫਿਰ ਆਪਣੇ ਅੰਦਰ ਵੀ ਸਹਿਮ ਦਾ ਮਾਹੌਲ ਬਣਦਾ ਕਿ ਨਹੀਂ?
ਬਣਦਾ ਹੀ ਆ, ਹਨਾ।
ਸਾਹਮਣੇ ਸਕੂਲ ਹੈ
ਆ ਸਕੂਲ ਦੇ ਕੈਮਰੇ ਵਿੱਚ ਕਿਤੇ ਉਹ 'ਚ ਵੀ ਕੁਛ ਨਹੀਂ ਆਇਆ ਤਾਂ ਹਨੇਰਾ ਹੋਇਆ ਬਸ, ਹਨੇਰਾ ਜਿਹਾ ਹੀ ਆ। ਪਤਾ ਮੋਟਰਸਾਈਕਲ ਦੀ ਲਾਈਟ ਸੀ ਵੱਡੀ ਸਾਰੀ, ਇੱਦਾਂ ਪਤਾ ਨਹੀਂ ਲੱਗਦਾ ਸੀਗਾ।
ਵੀ ਮੂਹਰੇ ਅੱਖ 'ਚ ਪੈ ਜਾਵੇ, ਇਸ ਹਿਸਾਬ ਨਾਲ ਲਵਾਈ ਹੋਣੀ।
ਆਹ ਆਹ। ਹਾਂ, ਬਹੁਤ ਤੇਜ਼ ਸੀ।
ਫਿਰ ਹੁਣ ਹੱਲ ਕੀ ਹੈ? ਪੁਲਿਸ ਆਈ ਨਹੀਂ, ਤੁਸੀਂ ਇਹਦੇ ਨਾਲ ਖੜੇ ਆ, ਪਰ ਹਰ ਵੇਲੇ ਸਿਕਿਉਰਿਟੀ ਤਾਂ ਦੇ ਨਹੀਂ ਸਕਦੇ।
ਨਹੀਂ ਦੇ ਸਕਦੇ, ਕੁਛ ਨਹੀਂ ਕੀਤਾ ਸਕਦਾ। ਬੰਦਾ ਡਰ ਗਿਆ ਅਗਲਾ ਰਾਤ ਨੂੰ, ਹੈਂ।
ਹੂੰ
ਹੁਣ ਇੱਦਾਂ ਕਰੇਗਾ, ਸਾਡੇ ਨਾਲ ਹੀ ਚੱਲ ਜਾਏਗਾ ਜਦੋਂ ਵੀ ਅਸੀਂ ਜਾਂਦੇ ਹਾਂ।
ਆਹੋ, ਇਹੀ ਹੈ, ਸ਼ਾਮ ਵੇਲੇ ਜਲਦੀ ਚੱਲ ਜਾਵਾਂਗੇ, ਇਹੀ ਹੋਣਾ ਡਰਨੇ ਪੈਣਾ, ਹੋਰ ਕੀ ਕਰਨਾ।
ਅਸੀਂ ਨੌ ਕੁ ਵਜੇ ਚੱਲ ਜਾਂਦੇ, ਇਹ ਦਸ ਵਜੇ ਜਾਂਦਾ।
ਪਰ ਦੁਕਾਨਦਾਰ ਬੰਦਾ ਹੁਣ ਕੀ ਕਰੇ? ਕੋਈ ਗਾਹਕ ਆ ਗਿਆ, ਮਨਾ ਵੀ ਨਹੀਂ ਕਰ ਸਕਦਾ ਨਾ।
ਆਹ ਤਾਂ ਹੈਗਾ ਹੀ ਆ।
ਤੁਸੀਂ ਵੀ ਸਾਰਾ ਦਿਨ ਜੇ ਦੁਕਾਨ ਕਿਰਾਏ ਦਿੱਤੀ, ਨਾਲ ਬਹਿ ਨਹੀਂ ਸਕਦੇ।
ਨਾ ਨਾ ਨਾ, ਨਹੀਂ ਬਈ, ਆਪ ਮੇਰੀ ਦੁਕਾਨ ਮੂਹਰੇ ਹੀ ਆ।
ਅੱਛਾ, ਵੱਡੀ ਹੈਰਾਨੀ ਵਾਲੀ ਗੱਲ ਵਿੱਚ ਇਹ ਵੀ ਹੈ ਸਾਬੀ, ਸਾਹਮਣੇ ਸਕੂਲ ਹੈ, ਜੇ ਐਦਾਂ ਹਿਆ ਖੁੱਲਦਾ, ਬੱਚਿਆਂ ਨੂੰ ਵੀ ਕੱਲ੍ਹ ਕੋਈ ਨੁਕਸਾਨ ਨਾ ਪਹੁੰਚਾਉਣ, ਕੋਈ ਟੀਚਰ ਵੀ ਨਿਕਲਦੇ, ਲੁੱਟ ਖੋਹ ਦੇ ਮਸਲੇ ਹੋਰ ਨਾ ਵੱਧ ਜਾਣ।
ਕੈਮਰਾ ਚੱਲਦਾ ਉਹ ਸਾਹਮਣੇ।
ਇਹ ਗੱਲ ਹਿਆ ਖੁੱਲਣ ਦੀ, ਇੱਕ ਵਾਰੀ ਹਿਆ ਖੁੱਲ ਗਿਆ, ਆਦਤ ਤਾਂ ਪਹਿਲੇ ਜਿਹੜੇ ਆ ਮਾੜੇ ਅਨਸਰ ਉਹਨਾਂ ਦੀ ਬਹੁਤ ਤੁਹਾਨੂੰ ਪਤਾ ਤੀਬਰ ਹੋ ਚੁੱਕੀ ਹੈ, ਕਿਸ ਦਾ ਡਰ ਹੈ ਹੀ ਨਹੀਂ ਉਹਨਾਂ ਨੂੰ।
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਆਹ ਦੇਖੋ ਕਿੰਨੀ ਜ਼ੋਰ ਦੀ ਇੱਥੇ ਮਾਰਿਆ ਗੜਾਸਾ।
ਉਹ ਉੱਥੇ ਉੱਥੇ ਤਾਂ ਕਚਰਾ ਗਿਆ ਸੀ।
ਟਰੇ ਵੀ ਟੇਢਾ ਹੋ ਗਿਆ ਜੀ, ਟਰੇ ਵੀ ਟੇਢਾ ਹੋ ਗਿਆ ਜੀ, ਇੰਨਾ ਜ਼ੋਰ ਤੇ ਮਾਰਿਆ।
ਹੂੰ ਇਹ ਇਹ ਦੇਖੋ ਜੋ ਸੀਨ ਲੱਗ ਰਿਹਾ, ਜਿੰਨਾ ਕਿ ਅਸੀਂ ਅੰਦਾਜ਼ੇ ਲਾ ਪਾ ਰਹੇ ਹਾਂ, ਐਂਗਲ ਤੋਂ ਸੋਚ ਪਾ ਰਹੇ ਹਾਂ, ਫਿਲਹਾਲ ਤਾਂ ਡਰਾਇਆ ਹੀ ਗਿਆ, ਫਿਲਹਾਲ ਤਾਂ ਧਮਕਾਇਆ ਹੀ ਗਿਆ, ਡਰਾਇਆ ਹੀ ਗਿਆ ਇੱਕ ਤਰੀਕੇ।
ਹਾਂਜੀ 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 ਹਾਂ, ਸੁਧਾਰ।
ਹੁਣ ਤੁਸੀਂ ਕੋਈ ਗਲਤੀ ਕੀਤੀ ਹੈ ਤਾਂ ਦੱਸੋ।
ਨਹੀਂ, ਕੋਈ ਗਲਤੀ ਨਹੀਂ ਸਾਡੇ ਸੇ ਜੀ। ਤੁਸੀਂ ਇਹ ਇਹ ਹੈ ਨਾ, ਮੈਂ ਪਿੰਡ 'ਚ ਰਹਿੰਦਾ, ਪਿੰਡ ਪਰ- ਪੰਚ ਨੂੰ ਪੁੱਛ ਲਓ, ਕੋਈ ਰਿਕਾਰਡ ਮੇਰਾ ਨਹੀਂ, ਪੰਜ ਮੈਂ ਕੋਈ ਰਿਕਾਰਡ ਹੀ ਨਹੀਂ ਹੈ ਮੇਰਾ, ਕਹਿੰਦਾ ਜੀ।
ਸਰਪੰਚ ਕੀ ਕਹਿੰਦਾ? ਸਰਪੰਚ ਨਾਲ ਗੱਲ ਕੀਤੀ ਇਹਦੇ ਬਾਰੇ, ਕੀ ਕਹਿੰਦੇ?
ਹਾਂਜੀ ਹਾਂਜੀ, ਉਹ ਕਹਿੰਦਾ ਉਹੀ ਪ੍ਰਸ਼ਾਸਨ ਨੂੰ ਬੁਲਾਓ।
ਤੇ ਠੀਕ ਕਰੀ ਫੇਰ ਲਾਓ, ਫਿਰ ਹੋਰ ਤਾਂ ਕੁਝ ਨਹੀਂ।
ਆਹੋ, ਠੀਕ ਨਹੀਂ ਬਰੇ ਲਾਓ ਜਨਾਨੀ, ਸਾਰੀ ਦਿਹਾੜੀ ਇੱਥੇ ਮਰੀਏ, ਰਾਤ ਨੂੰ ਉਹ ਕੰਮ ਕਰੀਏ, ਫਿਰ ਅਸੀਂ ਕੀ ਕਰਾਂਗੇ ਹੁਣ?
ਟੈਕਸ ਵੀ ਦਿਓ, ਤਾਂ ਹੀ ਅੱਕ ਅੱਕ ਕੇ ਲੋਕ ਫਿਰ ਬਾਹਰ ਨੂੰ ਜਾ ਰਹੇ ਆ।
ਆਹ ਆਹੋ, ਟੈਕਸ ਵੀ ਦੋ। ਸਹੀ ਗੱਲ, ਤਾਂ ਹੀ ਛੱਡ ਰਹੇ ਇੱਥੇ ਕੋਈ ਰਹਿ ਕੇ ਰਾਜੀ ਇਹ ਨਹੀਂ।
ਹੂੰ
ਅਗਲਾ ਕਹਿੰਦਾ ਚੱਲ ਜਾਓ ਬੀਚ ਬੂਚ ਕੇ ਜੋ ਹੈਗਾ ਵੱਟ ਕੇ।
ਦੇਖੋ ਮਾਮਲਾ ਗੰਭੀਰ ਹੈ, ਅਸੀਂ ਹਾਸੇ 'ਚ ਵੀ ਨਾ ਲਈਏ।
ਆਹੋ,
ਇਹ ਬੰਦਾ ਮਿਹਨਤ ਕਰਦਾ ਸਵੇਰ ਤੋਂ ਸ਼ਾਮ ਤੱਕ, ਇਹਦਾ ਬੱਚਾ ਇੱਥੇ ਦੇ ਨਾਲ ਹੁੰਦਾ, ਇਹਨਾਂ ਦੀ ਸਿਕਿਉਰਿਟੀ ਕਿੱਥੇ ਹੈ, ਸੁਰੱਖਿਅਤ ਕਿੱਥੇ ਮਹਿਸੂਸ ਕਰਨਗੇ? ਇੱਕ ਪਾਸੇ ਤਾਂ ਚਲੋ ਬੰਦਾ ਸੋਚਦਾ ਕਿ ਸੁਨਸਾਨ ਏਰੀਏ 'ਚ ਚਲੇ ਗਏ ਜੀ, ਉੱਥੇ ਲੁੱਟ ਖਸੁੱਟ ਹੋ ਗਈ। ਆਹ ਤਾਂ ਦੇਖੋ ਵਸੋਂ ਆ, ਮੇਨ ਅੱਡਾ ਚੌਂਕ ਹੈ, ਸਕੂਲ ਹੈ, ਘਰ ਹੈ,
ਚੌਂਕ ਦੇ ਵਿੱਚ ਆ, ਚੌਂਕ ਦੋ ਕੈਮਰੇ ਚੱਲਦੇ ਆਲੇ ਦੁਆਲੇ, ਦੋ ਕੈਮਰੇ ਚੱਲਦੇ ਆ।
ਇੰਨੀਆਂ ਦੁਕਾਨਾਂ, ਸਾਹਮਣੇ ਵੀ ਰੇਹੜੀ ਵਾਲਾ, ਤਾਂ ਬੰਦਾ ਜੇ ਇੱਥੇ ਸੁਰੱਖਿਅਤ ਮਹਿਸੂਸ ਨਹੀਂ ਕਰੂਗਾ ਤਾਂ ਪੰਜ ਸਭ ਕਰੂਗਾ ਕਿੱਥੇ ਫਿਰ?
ਬਾਹਰ ਨਹੀਂ ਹੋ ਸਕਦਾ, ਬਾਹਰ ਬਾਹਰ ਸਕਾ ਨਹੀਂ ਹੋ ਸਕਦਾ ਜੀ।
ਇਹ ਤਾਂ ਬਹੁਤ ਹਾਲਾਤ ਮਾੜੇ ਹੋ ਗਏ।
ਬਹੁਤ ਹਾਲਾਤ ਮਾੜੇ ਹੋ ਜਾ ਜ਼ਿਆਦਾ ਪੰਜਾਬ ਦੇ।
ਹੁਣ ਪ੍ਰਸ਼ਾਸਨ ਵੀ ਨਹੀਂ ਆਇਆ, ਫਿਰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਤਾਂ ਇਹੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਿ ਜਿਹੜਾ ਇੱਥੇ ਨਾ ਇੱਧਰ ਮੰਨ ਲਓ ਰੋਡ 'ਤੇ ਜਿਹੜੇ ਇੱਦਾਂ ਦੇ ਅਵਾਰਾ ਬੰਦੇ ਘੁੰਮਦੇ ਆ, ਉਹਨਾਂ ਨੂੰ ਨੱਥ ਪਾਉਣੀ ਚਾਹੀਦੀ ਆ,
ਹੂੰ ਬਿਨਾਂ ਨੰਬਰ ਪਲੇਟ ਵਾਲੇ ਮੂੰਹ ਬੰਨੇ ਉਹ ਜਿਹੜੇ ਆ, ਉਹਨਾਂ ਨੂੰ ਰੋਕਣਾ ਚਾਹੀਦਾ, ਕਾਗਜ਼ ਪੱਤਰ ਚੈੱਕ ਹੋਣੇ ਚਾਹੀਦੇ ਆ।
ਚੱਕਣਾ ਚਾਹੀਦਾ, ਚੈੱਕ ਚਾਹੀਦੇ। ਹਾਂਜੀ,
ਔਰ ਵਿਧਾਨ ਸਭਾ 'ਚ ਵੀ ਸਰਕਾਰ ਜੀ ਨੂੰ ਬੇਨਤੀ ਹੈ, ਅਜਿਹੇ ਰੂਲ ਲੈ ਕੇ ਆਓ ਜਿਹੜੇ ਇੱਦਾਂ ਦੇ ਮਾੜੇ ਕੰਮ ਕਰਦੇ ਉਹਨਾਂ ਤੇ ਥੋੜ੍ਹੀ ਸਖਤੀ ਹੋਵੇ। ਹਫ਼ਤੇ ਦਸ ਦਿਨ ਬਾਅਦ ਤਾਂ ਫੇਰ ਬਾਹਰ ਆ ਜਾਂਦੇ ਆ।
ਉਹਦੇ ਛੱਡ ਦਿੰਦੇ ਆ, ਉਹਦੇ ਉਹਦੇ ਛੱਡ ਦਿੰਦੇ ਆ ਕੁਛ।
ਹਾਂ, ਉਹ ਤਾਂ ਨਾਨਕੇ ਜਾ ਕੇ ਜਿੱਦਾਂ ਆਉਣਾ ਹੁੰਦਾ, ਹੱਥ ਲਾ ਕੇ ਆਉਣਾ ਹੁੰਦਾ, ਵਾਪਸ ਆ ਜਾਂਦੇ ਆ।
ਆਹਾ, ਸਹੀ ਗੱਲ, ਸਹੀ ਗੱਲ।
ਵਿਧਾਨ ਸਭਾ 'ਚ ਰੂਲ ਲੈ ਕੇ ਆਓ, ਜਿਹੜੇ ਪ੍ਰੋਫੈਸ਼ਨਲ ਕ੍ਰਿਮੀਨਲਸ ਨੇ ਉਹ ਛੇਤੀ ਬਾਹਰ ਨਾ ਆਉਣ। ਇੱਦਾਂ ਦੇ ਕੁਝ ਰੂਲ ਲੈ ਕੇ ਆਓ, ਉਹ ਸੁਧਰ ਕੇ ਆਉਣ, ਸੁਧਾਰ ਘਰ 'ਚ ਜਾਣ ਤਾਂ ਸੁਧਰ ਕੇ ਆਉਣ, ਉਹ ਤਾਂ ਹੋਰ ਪੱਕੇ ਪੈਰੀ ਹੋ ਜਾਂਦੇ ਆ, ਡਰ ਨਿਕਲ ਜਾਂਦਾ ਉਹਨਾਂ ਦਾ।
ਸਹੀ ਗੱਲ ਤੁਹਾਡੀ। ਹਾਂਜੀ ਹਾਂਜੀ, ਸਹੀ ਗੱਲ ਹੈ। ਜਦ ਤੱਕ ਪਤਾ ਕਿ ਜਿਹੜੇ ਲੋਕ ਆ ਮੋਟੀਵੇਟ ਨਹੀਂ ਹੁੰਦੇ ਹੈਗੇ ਇਹਦੇ ਬਾਰੇ, ਪੂਰੀ ਜਾਗਰਤ ਨਹੀਂ ਹੁੰਦੇ ਕਿ ਉਹ ਨਸ਼ਾ ਵੱਧਦੀ ਜ਼ਿਆਦਾ ਕਰਨ ਕਰਕੇ
ਹੂੰ ਤੇ ਨਸ਼ਾ ਵੱਡੀ ਵਜ੍ਹਾ ਹੈ,
ਲੁੱਟ ਖੋਹ ਜ਼ਿਆਦਾ ਹੋ ਗਈ, ਲੁੱਟ ਖੋਹ ਬਹੁਤ ਜ਼ਿਆਦਾ ਵਧੀ ਜਾਂਦੀ ਦੁਨੀਆ
ਲੋਕਾਂ ਨੂੰ ਜਾਗਰਤ ਹੀ ਹੈ ਨਹੀਂ।
ਲੁੱਟ ਖੋਹਣ ਵੱਢ ਟੁੱਕ ਵੀ ਹੋਣ ਲੱਗ ਪਈ, ਹੂੰ ਕਤਲੋ ਗਾਰਤ ਨਾ ਹੋਣ ਲੱਗ ਪਏ, ਡਰੇ ਆ।
ਇੱਦਾਂ ਬਸ ਜ਼ਿਆਦਾ ਜ਼ਿਆਦਾ।
ਚਲੋ ਉਮੀਦ ਕਰਦੇ ਆ ਪ੍ਰਸ਼ਾਸਨ ਜਾਗੇਗਾ, ਇਹਨਾਂ ਦਾ ਹਾਲ ਪੁੱਛਣ ਆਵੇਗਾ। ਔਰ ਪਿੰਡ ਵਾਸੀਆਂ ਨੇ ਚਲੋ ਸਹਿਯੋਗ ਦਿੱਤਾ, ਜਿਨ੍ਹਾਂ ਦੀ ਇਹ ਸ਼ਾਪਸ ਨੇ ਉਹ ਵੀ ਇਹਨਾਂ ਨਾਲ ਖੜੇ ਆ, ਪੰਚ ਸਾਹਿਬ ਵੀ ਆਏ ਆ। ਉਮੀਦ ਕਰਦੇ ਆ ਵੀਰ ਠੀਕ ਠਾਕ ਰਵੇ, ਪ੍ਰਸ਼ਾਸਨ ਇਹਨਾਂ ਦੀ ਕੇਅਰ ਕਰੇ, ਇਹਨਾਂ ਦੀ ਗੱਲ ਸੁਣੇ। ਪਰ ਜੇ ਇਹਨਾਂ ਦੇ ਮਨ 'ਚ ਵੀ ਕੋਈ ਡਰ ਹੈ, ਕਿਸ ਤੇ ਸ਼ੰਕਾ, ਇਹ ਵੀ ਪ੍ਰਸ਼ਾਸਨ ਨਾਲ ਕਲੀਅਰ ਕਰਨ। ਪਰ ਆ ਹਾਲਾਤ ਦੇਖ ਕੇ ਸੱਚੀਓ ਮਨ ਵਿੱਚ ਬੜੀ ਬੇਚੈਨੀ ਹੁੰਦੀ ਕਿ ਅਸੀਂ ਕਿੱਧਰ ਨੂੰ ਵੱਧਦੇ ਪਏ ਆ। ਇੱਕ ਪਾਸੇ ਤਾਂ ਸਰਕਾਰਾਂ ਕਹੀ ਜਾਂਦੀ ਹੈ ਕਿ ਬਾਹਰੋਂ ਗੋਰੇ ਆ ਕੇ ਇੱਥੇ ਕੰਮ ਕਰੂਗੇ, ਪਰ ਜਿਹੜੇ ਨੇਪਾਲੀ ਆ ਮੈਨੂੰ ਲੱਗਦਾ ਉਹ ਭੱਜ ਜਾਣੇ ਆ। ਹੈਂ ਤਾਂ ਬਹੁਤ ਬੁਰੇ ਹਾਲਾਤ ਨੇ। ਤੇ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸੀਰੀਅਸ ਹੋਣਾ ਪੈਣਾ ਤਾਂ ਜੋ ਆਮ ਬੰਦਾ ਸੁਰੱਖਿਅਤ ਮਹਿਸੂਸ ਕਰੇ। ਬਣੇ ਰਹਿਣਾ pb32 nawanshahr ਨਾਲ। ਆਪਣੇ ਛੋਟੇ dinesh suri ਕੈਮਰਾ ਪਰਸਨ ਜੀ ਨੂੰ ਇਜਾਜ਼ਤ ਦਿਓ। ਬਹੁਤ ਫਿਰ ਤੋਂ ਸਮਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।